ਜੀ ਭਰਾਵੋ, ਅੱਜ ਜੰਮੂ ਦੇ ਉਹਨਾਂ ਭਰਾਵਾਂ ਨੇ ਸਾਬਤ ਕਰ ਦਿੱਤਾ ਵੀ ਸਿੰਘ ਅਜੇ ਜਿਉਂਦੇ ਆ। ਲੱਲੀ ਛੱਲੀ ਪੱਗ ਨੂੰ, ਦਸਤਾਰ ਨੂੰ ਹੱਥ ਨਹੀਂ ਪਾਊਗਾ, ਉਹਨਾਂ ਸਰਦਾਰਾਂ ਨੇ ਦੱਸ ਦਿੱਤਾ ਜੰਮੂ ਦਿਆਂ ਨੇ। ਤੁਸੀਂ ਵੀਡੀਓ ਬਹੁਤ ਜਣਿਆਂ ਨੇ ਵੇਖੀ ਹੋਊਗੀ। ਪੁਲਿਸ ਵਾਲੇ ਨੇ ਸਾਡੇ ਡਰਾਈਵਰ ਭਰਾ ਦੀ ਪੱਗ ਲਾਹੀ ਸੀ ਤੇ ਉਹਨੂੰ ਇਹਨਾਂ ਵੀਰਾਂ ਨੇ ਮਿੰਟੋ ਮਿੰਟੀ ਤਿੰਨ ਵਜੇ ਸ਼ਾਮੀ ਉਹਨਾਂ ਭਰਾਵਾਂ ਨੂੰ ਪਤਾ ਲੱਗਾ, ਮੇਰੇ ਛੋਟੇ ਵੱਡੇ ਭਰਾਵਾਂ ਨੂੰ, ਉਹਨਾਂ ਕਰਕੇ ਮਿੰਟੋ ਮਿੰਟੀ ਏਕਾ ਛੱਡ ਕੇ ਆਪਣੇ ਕੰਮ, ਹਾਲਾਂਕਿ ਉਹ ਸਾਰੇ ਆਪਣੇ ਆਪਣੇ ਧੰਦਿਆਂ ਤੇ ਸੀ, ਉਹਨਾਂ ਵਿੱਚੋਂ ਡਰਾਈਵਰ ਬਹੁਤ ਘੱਟ ਸੀ। ਉਹਨਾਂ ਮਿੰਟੋ ਮਿੰਟੀ ਕਰਕੇ ਰੋਡ ਬਲੌਕ ਹੰਕਾਰੀ ਪੁਲਿਸ ਵਾਲੇ ਕੋਲ ਲਾਈਵ ਮਾਫੀ ਮੰਗਾਈ ਆ ਤੇ ਉਹਨਾਂ ਅੱਗਾਂ ਚੇਤਾਵਨੀ ਵੀ ਦਿੱਤੀ ਆ ਵੀ ਇਹ ਆ ਪਹਿਲਾ ਕੰਮ, ਐਰਕਾਂ ਦੇ ਮਾਫੀ ਦੇ ਕੇ ਤੁਹਾਨੂੰ ਲੱਗਿਆ ਛੱਡ ਦੇਣ, ਤੇ ਗਾਂਹ ਕਿਸੇ ਦੀ ਦਸਤਾਰ ਨੂੰ ਹੱਥ ਨਾ ਪਾਇਓ। ਉਹ ਚਵਲੋ, ਤੁਹਾਡੇ ਵਾਸਤੇ ਅਸੀਂ ਲੰਗਰ ਲਾਈਏ ਤੇ ਤੁਸੀਂ ਸਾਡੀਆਂ ਦਸਤਾਰਾਂ ਨੂੰ ਹੱਥ ਪਾਓ, ਹੈਂ? ਅਜੇ ਥੋੜੇ ਦਿਨ ਟ੍ਰੈਫਿਕ ਵਾਲੇ ਉਸੇ ਲੰਗਰ ਚੋਂ ਪ੍ਰਸ਼ਾਦਾ ਛਕ ਰਹੇ ਸੀ ਜਿੱਥੇ ਉਹਨਾਂ ਦਸਤਾਰ ਲਾਹੀ ਆ ਨਾ, ਉਹੀ ਰੋਡ ਤੇ। ਇਸ ਕਰਕੇ ਜਿੰਨੇ ਵੀ ਮੇਰੇ ਡਰਾਈਵਰ ਭਰਾ ਆ ਜਾਂ ਸਾਡੇ ਜਿੱਥੇ ਜਿੱਥੇ ਸਿੱਖ ਆ, ਜੇ ਸਾਡਾ ਏਕਾ ਹੋਵੇ ਨਾ ਤੇ ਸਾਡੇ ਅੱਗੇ ਅੜਦਾ ਕੋਈ ਨਹੀਂ ਆ। ਸੱਚਾਈ ਦੀ ਸਦਾ ਹੀ ਜਿੱਤ ਹੁੰਦੀ ਆ। ਤੇ ਉਹਨਾਂ ਸਾਰੇ ਜੰਮੂ ਦੇ ਭਰਾਵਾਂ ਨੂੰ ਮੇਰਾ ਦਿਲੋਂ ਸਲੂਟ ਆ, ਵੱਡੇ ਛੋਟੇ ਵੀਰਾਂ ਨੂੰ, ਜਿਨ੍ਹਾਂ ਨੇ ਉਹ ਸਾਡੇ ਭਰਾ ਨੂੰ ਇਨਸਾਫ ਦਵਾਇਆ ਤੇ ਉਹ ਹੰਕਾਰੀ ਪੁਲਿਸ ਵਾਲੇ ਕੋਲ ਮਾਫੀ ਮੰਗਾਈ ਆ। ਨਹੀਂ ਤੇ ਕਈ ਆ ਸਾਡੇ ਇੱਧਰ ਭਈਆਂ ਨੇ ਕਿਹੜਾ ਕਹਿਰ ਕੀਤਾ, ਅਜੇ ਤੱਕ ਉਹ ਫੜੇ ਨਹੀਂ ਗਏ। ਇਸ ਕਰਕੇ ਆਪਣੇ ਹੱਕ ਲੈਣੇ ਜਾਣਦੇ ਜੇ, ਲੰਗਰ ਲਾਉਣੇ ਜਾਣਦੇ ਆ ਨਾ, ਤੇ ਤੇਗਾਂ ਚਲਾਉਣੀਆਂ ਵੀ ਸਾਰੇ ਕੰਮ ਹੀ ਜਾਣਦੇ ਆ। ਇਹ ਸਰਦਾਰਾਂ ਨੂੰ ਘੱਟ ਨਾ ਜਾਣਿਓ। ਤੇ ਬਹੁਤ ਬਹੁਤ ਧੰਨਵਾਦ, ਉਹਨਾਂ ਭਰਾਵਾਂ ਤੱਕ ਵੀਡੀਓ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।